ਜੀ ਬੂਟੇ ਲਾਉਣ ਲੱਗੇ ਆ ਪਿੰਡ, ਸਾਰੀਆਂ ਬੀਬੀਆਂ ਦਾ ਧੰਨਵਾਦ, ਤੁਸੀਂ ਇੰਨਾ ਇੰਨਾ ਕਰਦੇ ਹੋ ਜੀ। ਇਹ ਪੰਜ ਸੌ ਬੂਟੇ ਤੋਂ ਆਪਾਂ ਪੰਜ ਹਜ਼ਾਰ ਬਣਾਉਣਾ ਛੇਤੀ ਛੇਤੀ, ਕਿ ਨਹੀਂ ਬਾਈ ਜੀ? ਠੀਕ ਆ, ਮਿਹਰਬਾਨੀ, ਬਾਬਾ ਸੁੱਖ ਰੱਖੇ।
ਇਹ ਤਸਵੀਰਾਂ ਗੀਤਾਂ ਦੀ ਮਸ਼ੀਨ karan aujla ਦੀਆਂ ਨੇ, ਜੋ ਕਿ ਇਨ੍ਹੀਂ ਦਿਨੀਂ ਪੰਜਾਬ ਆਏ ਹੋਏ ਨੇ। ਪੰਜਾਬ ਆ ਕੇ karan aujla ਆਪਣੇ ਪਿੰਡ ਘੁਰਾਲਾ 'ਚ ਪਿੰਡ ਵਾਸੀਆਂ ਨਾਲ ਖੂਬ ਸਮਾਂ ਬੰਨ੍ਹ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ karan aujla ਆਪਣੇ ਪਿੰਡ ਦੇ ਕੁਝ ਬੀਬੀਆਂ ਨਾਲ ਮਿਲ ਕੇ ਰੁੱਖ ਲਗਾ ਰਹੇ ਨੇ। ਜੀ ਹਾਂ, karan aujla ਨੇ ਆਪਣੇ ਪਿੰਡ ਘੁਰਾਲਾ 'ਚ ਪੰਜ ਸੌ ਰੁੱਖ ਲਗਾ ਕੇ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਵੱਲ ਇੱਕ ਕਦਮ ਚੁੱਕਿਆ ਹੈ। karan aujla ਆਪਣੀ ਇਸ ਵੀਡੀਓ 'ਚ ਵੀ ਕਹਿ ਰਹੇ ਨੇ ਕਿ ਇਸ ਪੰਜ ਸੌ ਬੂਟਿਆਂ ਨੂੰ ਆਪਾਂ ਪੰਜ ਹਜ਼ਾਰ ਬਣਾਉਣਾ ਹੈ।
ਜੀ ਬੂਟੇ ਲਾਉਣ ਲੱਗੇ ਆ ਪਿੰਡ, ਸਾਰੀਆਂ ਬੀਬੀਆਂ ਦਾ ਧੰਨਵਾਦ, ਤੁਸੀਂ ਇੰਨਾ ਇੰਨਾ ਕਰਦੇ ਹੋ ਜੀ। ਇਹ ਪੰਜ ਸੌ ਬੂਟੇ ਤੋਂ ਆਪਾਂ ਪੰਜ ਹਜ਼ਾਰ ਬਣਾਉਣਾ ਛੇਤੀ ਛੇਤੀ, ਕਿ ਨਹੀਂ ਬਾਈ ਜੀ? ਠੀਕ ਆ, ਮਿਹਰਬਾਨੀ, ਬਾਬਾ ਸੁੱਖ ਰੱਖੇ।
ਤਾਂ ਇਸ ਤਰ੍ਹਾਂ karan aujla ਆਪਣੇ ਪਿੰਡ ਵਾਸੀਆਂ ਨਾਲ ਖੂਬ ਸਮਾਂ ਬਿਤਾ ਰਹੇ ਨੇ। karan aujla ਦੀ ਪੰਜਾਬ ਆਉਣ ਤੇ ਇਹ ਕਿਆਸ ਲਗਾਈ ਗਈ ਹੈ ਕਿ karan aujla Punjab ਮਹਿਲਾ ਕਮਿਸ਼ਨ ਦੇ ਕਹਿਣ ਤੇ ਪੰਜਾਬ ਆਏ ਨੇ, ਕਿਉਂਕਿ ਉਹਨਾਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਸੀ। ਦੱਸ ਦਈਏ ਕਿ ਪੰਜਾਬ ਮਹਿਲਾ ਕਮਿਸ਼ਨ ਨੇ karan aujla ਦੇ ਐਮ ਐਫ ਗੱਭਰੂ ਗੀਤ ਨੂੰ ਲੈ ਕੇ ਨਾਰਾਜ਼ਗੀ ਜਤਾਈ ਸੀ, ਜਿਸ ਕਰਕੇ ਉਹਨਾਂ ਨੇ ਇੱਕ ਨੋਟਿਸ ਭੇਜਿਆ ਸੀ। ਉਸ ਨੋਟਿਸ 'ਚ ਐਮ ਐਫ ਗੱਭਰੂ ਗੀਤ 'ਚ ਵਰਤੀ ਗਲਤ ਸ਼ਬਦਾਵਲੀ ਬਾਰੇ ਲਿਖਿਆ ਗਿਆ ਸੀ ਤੇ karan aujla ਨੂੰ ਉਹਨਾਂ ਦੇ ਦਫ਼ਤਰ ਪੇਸ਼ ਹੋਣ ਲਈ ਵੀ ਕਿਹਾ ਗਿਆ ਸੀ, ਜਿਸ ਤੋਂ ਬਾਅਦ karan aujla ਨੂੰ ਪੰਜਾਬ ਦੇਖਿਆ ਗਿਆ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।
ਜੀ ਬੂਟੇ ਲਾਉਣ ਲੱਗੇ ਆ ਪਿੰਡ, ਸਾਰੀਆਂ ਬੀਬੀਆਂ ਦਾ ਧੰਨਵਾਦ, ਤੁਸੀਂ ਇੰਨਾ ਇੰਨਾ ਕਰਦੇ ਹੋ ਜੀ। ਇਹ ਪੰਜ ਸੌ ਬੂਟੇ ਤੋਂ ਆਪਾਂ ਪੰਜ ਹਜ਼ਾਰ ਬਣਾਉਣਾ ਛੇਤੀ ਛੇਤੀ, ਕਿ ਨਹੀਂ ਬਾਈ ਜੀ? ਠੀਕ ਆ, ਮਿਹਰਬਾਨੀ, ਬਾਬਾ ਸੁੱਖ ਰੱਖੇ।
ਇਹ ਤਸਵੀਰਾਂ ਗੀਤਾਂ ਦੀ ਮਸ਼ੀਨ karan aujla ਦੀਆਂ ਨੇ, ਜੋ ਕਿ ਇਨ੍ਹੀਂ ਦਿਨੀਂ ਪੰਜਾਬ ਆਏ ਹੋਏ ਨੇ। ਪੰਜਾਬ ਆ ਕੇ karan aujla ਆਪਣੇ ਪਿੰਡ ਘੁਰਾਲਾ 'ਚ ਪਿੰਡ ਵਾਸੀਆਂ ਨਾਲ ਖੂਬ ਸਮਾਂ ਬੰਨ੍ਹ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ karan aujla ਆਪਣੇ ਪਿੰਡ ਦੇ ਕੁਝ ਬੀਬੀਆਂ ਨਾਲ ਮਿਲ ਕੇ ਰੁੱਖ ਲਗਾ ਰਹੇ ਨੇ। ਜੀ ਹਾਂ, karan aujla ਨੇ ਆਪਣੇ ਪਿੰਡ ਘੁਰਾਲਾ 'ਚ ਪੰਜ ਸੌ ਰੁੱਖ ਲਗਾ ਕੇ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਵੱਲ ਇੱਕ ਕਦਮ ਚੁੱਕਿਆ ਹੈ। karan aujla ਆਪਣੀ ਇਸ ਵੀਡੀਓ 'ਚ ਵੀ ਕਹਿ ਰਹੇ ਨੇ ਕਿ ਇਸ ਪੰਜ ਸੌ ਬੂਟਿਆਂ ਨੂੰ ਆਪਾਂ ਪੰਜ ਹਜ਼ਾਰ ਬਣਾਉਣਾ ਹੈ।
ਜੀ ਬੂਟੇ ਲਾਉਣ ਲੱਗੇ ਆ ਪਿੰਡ, ਸਾਰੀਆਂ ਬੀਬੀਆਂ ਦਾ ਧੰਨਵਾਦ, ਤੁਸੀਂ ਇੰਨਾ ਇੰਨਾ ਕਰਦੇ ਹੋ ਜੀ। ਇਹ ਪੰਜ ਸੌ ਬੂਟੇ ਤੋਂ ਆਪਾਂ ਪੰਜ ਹਜ਼ਾਰ ਬਣਾਉਣਾ ਛੇਤੀ ਛੇਤੀ, ਕਿ ਨਹੀਂ ਬਾਈ ਜੀ? ਠੀਕ ਆ, ਮਿਹਰਬਾਨੀ, ਬਾਬਾ ਸੁੱਖ ਰੱਖੇ।
ਤਾਂ ਇਸ ਤਰ੍ਹਾਂ karan aujla ਆਪਣੇ ਪਿੰਡ ਵਾਸੀਆਂ ਨਾਲ ਖੂਬ ਸਮਾਂ ਬਿਤਾ ਰਹੇ ਨੇ। karan aujla ਦੀ ਪੰਜਾਬ ਆਉਣ ਤੇ ਇਹ ਕਿਆਸ ਲਗਾਈ ਗਈ ਹੈ ਕਿ karan aujla Punjab ਮਹਿਲਾ ਕਮਿਸ਼ਨ ਦੇ ਕਹਿਣ ਤੇ ਪੰਜਾਬ ਆਏ ਨੇ, ਕਿਉਂਕਿ ਉਹਨਾਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਸੀ। ਦੱਸ ਦਈਏ ਕਿ ਪੰਜਾਬ ਮਹਿਲਾ ਕਮਿਸ਼ਨ ਨੇ karan aujla ਦੇ ਐਮ ਐਫ ਗੱਭਰੂ ਗੀਤ ਨੂੰ ਲੈ ਕੇ ਨਾਰਾਜ਼ਗੀ ਜਤਾਈ ਸੀ, ਜਿਸ ਕਰਕੇ ਉਹਨਾਂ ਨੇ ਇੱਕ ਨੋਟਿਸ ਭੇਜਿਆ ਸੀ। ਉਸ ਨੋਟਿਸ 'ਚ ਐਮ ਐਫ ਗੱਭਰੂ ਗੀਤ 'ਚ ਵਰਤੀ ਗਲਤ ਸ਼ਬਦਾਵਲੀ ਬਾਰੇ ਲਿਖਿਆ ਗਿਆ ਸੀ ਤੇ karan aujla ਨੂੰ ਉਹਨਾਂ ਦੇ ਦਫ਼ਤਰ ਪੇਸ਼ ਹੋਣ ਲਈ ਵੀ ਕਿਹਾ ਗਿਆ ਸੀ, ਜਿਸ ਤੋਂ ਬਾਅਦ karan aujla ਨੂੰ ਪੰਜਾਬ ਦੇਖਿਆ ਗਿਆ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।
ਜੀ ਬੂਟੇ ਲਾਉਣ ਲੱਗੇ ਆ ਪਿੰਡ, ਸਾਰੀਆਂ ਬੀਬੀਆਂ ਦਾ ਧੰਨਵਾਦ, ਤੁਸੀਂ ਇੰਨਾ ਇੰਨਾ ਕਰਦੇ ਹੋ ਜੀ। ਇਹ ਪੰਜ ਸੌ ਬੂਟੇ ਤੋਂ ਆਪਾਂ ਪੰਜ ਹਜ਼ਾਰ ਬਣਾਉਣਾ ਛੇਤੀ ਛੇਤੀ, ਕਿ ਨਹੀਂ ਬਾਈ ਜੀ? ਠੀਕ ਆ, ਮਿਹਰਬਾਨੀ, ਬਾਬਾ ਸੁੱਖ ਰੱਖੇ।